ਆਪਾਂ ਅੱਜ ਦੀਆਂ ਦੋ ਵੱਡੀਆਂ ਖਬਰਾਂ ਤੇ ਚਰਚਾ ਕਰਾਂਗੇ। ਇੱਕ ਖਬਰ ਹੈ ਕਿ ਖਡੂਰ ਸਾਹਿਬ ਤੋਂ ਐਮਪੀ ਜਿੱਤੇ ਅੰਮ੍ਰਿਤਪਾਲ ਨੇ Lok Sabha ਦੇ ਪਾਰਲੀਮੈਂਟ ਦੇ ਸਪੀਕਰ ਨੂੰ ਚਿੱਠੀ ਲਿਖੀ ਹੈ ਤੇ ਉਸ ਚਿੱਠੀ ਨੇ ਧੁੰਮ ਪਾ ਦਿੱਤੀ ਹੈ। ਕਈ ਤਰ੍ਹਾਂ ਦੀਆਂ ਗੱਲਾਂ ਬਾਤਾਂ ਉਸ ਚਿੱਠੀ ਬਾਰੇ ਸ਼ੁਰੂ ਹੋਈਆਂ ਨੇ। ਤੇ ਦੂਜੀ ਖਬਰ ਹੈ, ਸੁਖਬੀਰ ਬਾਦਲ ਨੂੰ, ਅਕਾਲੀ ਦਲ ਦੇ ਪ੍ਰਧਾਨ ਨੂੰ ਅਕਾਲ ਤਖਤ ਸਾਹਿਬ ਨੇ ਖਿੱਚ ਲਿਆ ਔਰ ਅਕਾਲ ਤਖਤ ਸਾਹਿਬ ਨੇ 90 ਲੱਖ ਰੁਪਏ ਦੇ ਇਸ਼ਤਿਹਾਰ ਦੇਣ ਦਾ ਜਵਾਬ 15 ਦਿਨਾਂ ਚ ਮੰਗ ਲਿਆ ਹੈ। ਇਹਨਾਂ ਦੋ ਖਬਰਾਂ ਤੇ ਆਪਾਂ ਪੂਰੀ ਚਰਚਾ ਕਰਦੇ ਹਾਂ, ਸਾਰੀ ਗੱਲ ਕਰਾਂਗੇ। ਤੁਸੀਂ ਆਪਣਾ ਕਮੈਂਟ ਜ਼ਰੂਰ ਲਿਖੀ ਜਾਇਓ ਕਿ ਤੁਹਾਨੂੰ ਭਾਈ ਅੰਮ੍ਰਿਤਪਾਲ ਦੁਆਰਾ ਜਿਹੜੀ ਚਿੱਠੀ Lok Sabha ਦੇ ਸਪੀਕਰ ਨੂੰ ਲਿਖੀ ਗਈ ਹੈ, ਕੀ ਉਹ ਠੀਕ ਲੱਗਦਾ ਹੈ? ਔਰ ਜਿਹੜਾ ਸੁਖਬੀਰ ਬਾਦਲ ਤੋਂ ਅਕਾਲ ਤਖਤ ਨੇ ਜਵਾਬ ਮੰਗਿਆ ਹੈ, ਕੀ ਉਹ ਬਿਲਕੁਲ ਠੀਕ ਲੱਗਦਾ ਹੈ ਜਾਂ ਅਕਾਲ ਤਖਤ ਦੇ ਜਥੇਦਾਰ ਜਿਹੜੇ ਨੇ ਉਹ ਕੋਈ ਗਲਤੀ ਕਰ ਰਹੇ ਹੋ ਸਕਦੇ ਨੇ? ਸੋ ਦੋਵੇਂ ਤਰ੍ਹਾਂ ਦੀ ਚਰਚਾ ਸੋਸ਼ਲ ਮੀਡੀਆ ਤੇ ਚੱਲ ਰਹੀ ਹੈ। ਕੁਝ ਲੋਕ ਠੀਕ ਕਹਿ ਰਹੇ ਨੇ, ਕੁਝ ਲੋਕ ਗਲਤ ਕਹਿ ਰਹੇ ਨੇ ਔਰ ਆਪਾਂ ਦੋਨਾਂ ਖਬਰਾਂ ਦੇ ਉੱਪਰ ਗੱਲ ਕਰਦੇ ਹਾਂ। ਪਹਿਲਾਂ ਤਾਂ ਖਡੂਰ ਸਾਹਿਬ ਤੋਂ ਐਮਪੀ ਜਿੱਤੇ ਅੰਮ੍ਰਿਤਪਾਲ ਸਿੰਘ ਨੇ Lok Sabha ਦੇ ਸਪੀਕਰ ਓਮ ਬਿਰਲਾ ਨੂੰ ਚਿੱਠੀ ਲਿਖੀ ਹੈ ਤੇ ਜਿਹੜਾ ਪਾਰਲੀਮੈਂਟ ਦਾ Lok Sabha ਦਾ ਸੈਸ਼ਨ ਸ਼ੁਰੂ ਹੋ ਰਿਹਾ 22 ਜੁਲਾਈ ਤੋਂ, ਮਾਨਸੂਨ ਸੈਸ਼ਨ, ਜਿਹਦੇ 'ਚ ਸਾਰੇ ਜਿੱਤੇ ਹੋਏ ਐਮਪੀ ਨਰਿੰਦਰ ਮੋਦੀ ਤੋਂ ਲੈ ਕੇ ਰਾਹੁਲ ਗਾਂਧੀ ਤੱਕ ਸਾਰੇ ਪਾਰਲੀਮੈਂਟ 'ਚ ਬਹਿਸਾਂ ਕਰਨਗੇ, ਚਰਚਾ ਕਰਨਗੇ, ਕਈ ਕੁਝ ਉੱਥੇ ਹੋਏਗਾ, ਡਰਾਮੇਬਾਜ਼ੀ ਵੀ ਚੱਲੇਗੀ, ਤੂੰ ਤੂੰ ਮੈਂ ਮੈਂ ਵੀ ਹੋਏਗਾ। ਔਰ ਉਹ ਸਾਰੇ ਸੈਸ਼ਨ ਦੇ ਵਿੱਚ ਅੰਮ੍ਰਿਤਪਾਲ ਨੇ ਚਿੱਠੀ ਲਿਖ ਕੇ ਇੱਕ ਨਵਾਂ ਗੱਲ ਕੀਤੀ ਹੈ ਔਰ ਸਾਰਿਆਂ ਦਾ ਧਿਆਨ ਖਿੱਚਿਆ ਹੈ। ਅੰਮ੍ਰਿਤਪਾਲ ਨੇ ਕਿਹਾ ਕਿ ਮੈਂ ਵੀ ਐਮਪੀ ਜਿੱਤਿਆ ਖਡੂਰ ਸਾਹਿਬ ਤੋਂ, ਖਡੂਰ ਸਾਹਿਬ ਦੇ ਲੱਖਾਂ ਲੋਕਾਂ ਨੇ ਮੈਨੂੰ ਵੋਟਾਂ ਪਾ ਕੇ ਜਿਤਾਇਆ ਤੇ ਮੈਨੂੰ ਵੀ ਪਾਰਲੀਮੈਂਟ ਦੇ ਇਸ ਸੈਸ਼ਨ ਦੇ ਵਿੱਚ ਹਾਜ਼ਰ ਹੋਣ ਦੀ ਇਜਾਜ਼ਤ ਦਿਓ। ਹੁਣ ਅੰਮ੍ਰਿਤਪਾਲ ਨੇ ਇਹ ਜ਼ੋਰਦਾਰ ਈਮੇਲ ਰਾਹੀਂ ਚਿੱਠੀ ਜਿਹੜੀ ਆ ਉਹ ਭੇਜੀ ਆ Lok Sabha ਦੇ ਸਪੀਕਰ ਓਮ ਬਿਰਲਾ ਨੂੰ। ਹੁਣ ਅੱਗੇ ਗੇਂਦ ਓਮ ਬਿਰਲਾ ਦੇ ਪਾਲੇ ਚਲੀ ਗਈ ਹੈ। ਹੁਣ ਵੇਖਣਾ ਇਹ ਹੈ ਕਿ ਕੀ Lok Sabha ਦੇ ਸਪੀਕਰ ਇਜਾਜ਼ਤ ਦਿੰਦੇ ਨੇ ਜਾਂ ਨਹੀਂ ਦਿੰਦੇ। ਤੁਸੀਂ ਆਪਣਾ ਕਮੈਂਟ ਲਿਖਿਓ, ਤੁਹਾਨੂੰ ਕੀ ਲੱਗਦਾ, ਇਜਾਜ਼ਤ ਮਿਲਣੀ ਚਾਹੀਦੀ ਹੈ ਕਿ ਨਹੀਂ ਮਿਲਣੀ ਚਾਹੀਦੀ? ਦੇਖੋ, Lok Sabha ਦੇ ਸਪੀਕਰ ਸਾਹਿਬ ਜਿਹੜੇ ਨੇ ਉਹ ਜੁੜੇ ਹੋਏ ਆ ਬੀਜੇਪੀ ਧੜੇ ਦੇ ਨਾਲ, ਤਾਂ ਉਹਨਾਂ ਨੇ ਆਪਣੇ ਆਪ ਨਹੀਂ, ਉਹ ਪਹਿਲਾਂ ਸਲਾਹ ਕਰਨਗੇ ਮੋਦੀ ਸਾਹਿਬ ਨਾਲ, ਗ੍ਰਹਿ ਮੰਤਰੀ ਅਮਿਤ ਸ਼ਾਹ ਹੋਰਾਂ ਨਾਲ, ਹੋਰਾਂ ਨਾਲ, ਇੱਧਰ ਉੱਧਰ, ਫਿਰ ਉਹ ਫੈਸਲਾ ਲੈਣਗੇ। ਹੁਣ ਤੁਹਾਨੂੰ ਕੀ ਲੱਗਦਾ ਹੈ ਕਿ ਕੀ ਉਹ ਇਜਾਜ਼ਤ ਦੇਣਗੇ?
ਮੈਨੂੰ ਲੱਗਦਾ ਹੈ ਕਿ ਜੇ ਲੋਕਤੰਤਰ ਦੇ ਤੌਰ ਤੇ ਵੇਖੀਏ, ਜਮਹੂਰੀ ਤੌਰ ਤੇ ਵੇਖੀਏ, ਤਾਂ ਜਿਸ ਵਿਅਕਤੀ ਨੂੰ ਲੱਖਾਂ ਲੋਕਾਂ ਨੇ ਵੋਟਾਂ ਪਾ ਕੇ ਜਿਤਾ ਦਿੱਤਾ ਹੈ, ਜਿਹੜਾ ਲੱਖਾਂ ਲੋਕਾਂ ਦਾ ਨੁਮਾਇੰਦਾ ਬਣ ਗਿਆ ਹੈ, ਉਹਨੂੰ ਇਜਾਜ਼ਤ ਦਿੱਤੀ ਜਾਣੀ ਚਾਹੀਦੀ ਹੈ। ਜੇ ਦੇ ਦਿੱਤੀ ਜਾਏ ਤਾਂ ਹਰਜ ਕੋਈ ਨਹੀਂਗਾ। ਸੋ ਕਿਉਂਕਿ ਅੰਮ੍ਰਿਤਪਾਲ ਦੀ ਮਾਤਾ ਹੋਰਾਂ ਨੇ ਪਿਛਲੇ ਦਿਨੇ ਕਿਹਾ ਸੀ ਵੀ ਪਹਿਲਾਂ ਉਹ ਸੰਵਿਧਾਨ ਨੂੰ ਨਹੀਂ ਮੰਨਦਾ ਸੀ, ਪਰ ਹੁਣ ਤਾਂ ਉਹਨੇ ਸੰਵਿਧਾਨ ਦੇ ਅੰਦਰ ਰਹਿ ਕੇ ਚੋਣਾਂ ਲੜੀਆਂ ਔਰ ਹੁਣ ਤਾਂ ਉਹ ਕਾਨੂੰਨ ਦੇ ਮੁਤਾਬਕ ਕੰਮ ਕਰਨ ਲੱਗੇ ਨੇ। ਤੇ ਉਸ ਤੋਂ ਬਾਅਦ ਚਾਹੇ ਅੰਮ੍ਰਿਤਪਾਲ ਹੋਰਾਂ ਦੀ ਜੇਲ੍ਹ ਚੋਂ ਚਿੱਠੀ ਆਉਂਦੀ ਹੈ, ਜਿਹਦੇ ਉੱਪਰ ਸਵਾਲ ਵੀ ਉੱਠਦੇ ਨੇ ਵੀ ਚਿੱਠੀ ਉਹਨਾਂ ਦੀ ਫੋਨ ਦੇ ਉੱਪਰ ਜਿਹੜਾ ਟਵੀਟ ਜੇਲ੍ਹ ਚੋਂ ਆਇਆ ਸੋਸ਼ਲ ਮੀਡੀਆ ਤੇ, ਉਹ ਜੇਲ੍ਹ ਚੋਂ ਕਿਵੇਂ ਆ ਗਿਆ, ਐਦਾਂ ਦੇ ਸਵਾਲ ਵੀ ਉੱਠੇ। ਪਰ ਉਹਦੇ 'ਚ ਅੰਮ੍ਰਿਤਪਾਲ ਹੋਰਾਂ ਨੇ ਕਿਹਾ ਕਿ ਮੇਰੀ ਮਾਤਾ ਜੀ ਦਾ ਇਹ ਬਿਆਨ ਗਲਤ ਹੈ ਤੇ ਇਹਦੇ ਤੇ ਮੈਨੂੰ ਰੋਸ ਹੈ। ਪਰ ਫਿਰ ਵੀ ਅੰਮ੍ਰਿਤਪਾਲ ਹੋਰਾਂ ਨੇ ਸੰਵਿਧਾਨ ਦੀ ਸਹੁੰ ਚੁੱਕ ਲਈ ਹੋਈ ਹੈ, ਦੇਸ਼ ਨੂੰ ਏਕਤਾ ਤੇ ਅਖੰਡਤਾ ਰੱਖਣ ਦੀ ਸਹੁੰ ਚੁੱਕ ਲਈ ਹੋਈ ਹੈ, ਤਾਂ ਫਿਰ ਅੰਮ੍ਰਿਤਪਾਲ ਸਿੰਘ ਨੂੰ ਹੁਣ ਇਜਾਜ਼ਤ ਦੇਣ 'ਚ ਹਰਜ ਵੀ ਕੀ ਹੈ? ਪਰ ਇੱਥੇ ਵੀ ਦੋ ਤਰ੍ਹਾਂ ਦੇ ਸਵਾਲ, ਇੱਕ ਤਾਂ ਪਾਰਲੀਮੈਂਟ ਦੇ ਸਪੀਕਰ ਤੇ ਵੀ ਕੀ ਉਹ ਲੋਕਤੰਤਰੀ ਭਾਵਨਾ ਦੀ ਕਦਰ ਕਰਦੇ ਹੋਏ ਇਜਾਜ਼ਤ ਦੇਣਗੇ ਅੰਮ੍ਰਿਤਪਾਲ ਸਿੰਘ ਨੂੰ? ਜੇ ਤਾਂ ਦੇਣਗੇ, ਫਿਰ ਤਾਂ ਲੱਖਾਂ ਲੋਕਾਂ ਦੀ ਆਵਾਜ਼ ਜਾਂ ਲੱਖਾਂ ਲੋਕਾਂ ਦੀ ਇੱਛਾ ਨਾਲ ਜਿਹੜਾ ਐਮਪੀ ਚੁਣਿਆ ਅੰਮ੍ਰਿਤਪਾਲ, ਫਿਰ ਤਾਂ ਹੋ ਗਿਆ ਕਿਸੇ ਹੱਦ ਤੱਕ ਕਹਿ ਸਕਾਂਗੇ ਕਿ ਲੋਕਤੰਤਰ। ਪਰ ਜੇ ਇਜਾਜ਼ਤ ਨਹੀਂ ਦਿੰਦੇ ਫੇਰ ਕੀ ਕਵਾਂਗੇ? ਤੁਸੀਂ ਆਪਣਾ ਕਮੈਂਟ ਲਿਖਿਓ। ਪਰ ਦੂਜੇ ਪਾਸੇ ਸੋਸ਼ਲ ਮੀਡੀਆ ਤੇ ਕੁਝ ਲੋਕ ਅੰਮ੍ਰਿਤਪਾਲ ਹੋਰਾਂ ਦੇ ਉੱਪਰ ਵੀ ਲਗਾਤਾਰ ਸਵਾਲ ਉਠਾਉਣੇ ਸ਼ੁਰੂ ਕਰ ਚੁੱਕੇ ਨੇ, ਜਿਹੜੇ ਦਲੀਲ ਨਾਲ ਇਹ ਕਹਿ ਰਹੇ ਨੇ ਕਿ ਪਹਿਲਾਂ ਚੋਣਾਂ ਨਾ ਲੜਨ ਦੀ ਗੱਲ ਕਰਦੇ ਸੀ, ਚੋਣਾਂ ਲੜ ਲਈਆਂ, ਫਿਰ ਸੰਵਿਧਾਨ ਨੂੰ ਨਾ ਮੰਨਣ ਦੀ ਗੱਲ ਕਰਦੇ ਸੀ, ਸੰਵਿਧਾਨ ਦੀ ਸਹੁੰ ਚੁੱਕ ਲਈ, ਫਿਰ ਲੋਕ ਸਵਾਲ ਉਠਾਉਂਦੇ ਨੇ ਕਿ ਉਹ ਦੇਸ਼ ਦੀ ਏਕਤਾ ਤੇ ਅਖੰਡਤਾ ਦੀ ਸਹੁੰ ਵੀ ਚੁੱਕ ਚੁੱਕੇ ਨੇ, ਤੇ ਹੁਣ ਜਿਹੜੀ ਪਾਰਲੀਮੈਂਟ 'ਚ ਉਹ ਜਾ ਕੇ ਹਾਜ਼ਰ ਹੋਣਾ ਚਾਹੁੰਦੇ ਨੇ, ਹਿੱਸਾ ਬਣਨਾ ਚਾਹੁੰਦੇ ਨੇ, ਹੁਣ ਉਸੇ ਪਾਰਲੀਮੈਂਟ ਨੂੰ ਹੀ ਉਹ ਨਿੰਦਦੇ ਰਹੇ ਨੇ। ਇਹ ਸਵਾਲ ਅੱਜ ਕੁਝ ਲੋਕ ਜਿਹੜੇ ਵਿਰੋਧੀ ਪਾਰਟੀਆਂ ਵਾਲੇ ਉਹ ਉਠਾ ਰਹੇ ਨੇ। ਤੁਹਾਨੂੰ ਕੀ ਲੱਗਦਾ? ਨਾਲੋਂ ਨਾਲ ਆਪਣਾ ਕਮੈਂਟ ਤੁਸੀਂ ਕਮੈਂਟਾਂ ਦੇ ਵਿੱਚ ਲਿਖੀ ਜਾਇਆ ਕਰੋ। ਅਗਲੀ ਗੱਲ, ਸੁਖਬੀਰ ਸਿੰਘ ਬਾਦਲ ਨੂੰ ਅਕਾਲ ਤਖਤ ਸਾਹਿਬ ਨੇ ਤਲਬ ਕੀਤਾ ਹੈ। ਤਲਬ ਕੀਤਾ ਹੈ, ਇੱਕ ਤਾਂ ਜਿਹੜਾ ਅਕਾਲੀ ਦਲ ਦਾ ਬਾਗੀ ਧੜਾ ਹੋਇਆ, ਜਿਹਦੇ 'ਚ ਚਾਹੇ ਉਹ ਸੁਰਜੀਤ ਸਿੰਘ ਰੱਖੜਾ ਹੋਵੇ, ਪ੍ਰੇਮ ਸਿੰਘ ਚੰਦੂਮਾਜਰਾ ਹੋਵੇ, ਬੀਬੀ ਜਗੀਰ ਕੌਰ ਹੋਵੇ ਜਾਂ ਵਡਾਲਾ ਸਾਹਿਬ ਹੋਣ, ਗੁਰਪ੍ਰਤਾਪ ਵਡਾਲਾ, ਉਹਨਾਂ ਨੇ ਅਕਾਲ ਤਖਤ ਸਾਹਿਬ ਨੂੰ ਇੱਕ ਸ਼ਿਕਾਇਤ ਕੀਤੀ ਸੀ ਕਿ ਅਕਾਲੀ ਦਲ ਨੇ ਕਈ ਉਲੰਘਣਾਵਾਂ ਕੀਤੀਆਂ ਨੇ ਜਿਹੜਾ ਸਿੱਖੀ ਮਰਿਆਦਾ ਦੇ ਉਲਟ ਜਾਂਦੀਆਂ ਨੇ, ਤੇ ਦੂਜੀ 90 ਲੱਖ ਦੇ ਇਸ਼ਤਿਹਾਰ ਦੇਣ ਦੀ, ਨਜਾਇਜ਼ ਇਸ਼ਤਿਹਾਰ ਦੇਣ ਦੀ ਸ਼ਿਕਾਇਤ ਕੀਤੀ ਸੀ। ਤਾਂ ਇਹਨਾਂ ਦੋਨਾਂ ਗੱਲਾਂ ਦੇ ਉੱਪਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਸੁਖਬੀਰ ਬਾਦਲ ਨੂੰ ਤਲਬ ਕਰ ਲਿਆ।
ਔਰ 15 ਦਿਨਾਂ 'ਚ ਸੁਖਬੀਰ ਬਾਦਲ ਤੋਂ ਜਵਾਬ ਮੰਗਿਆ ਔਰ ਕਿਹਾ ਕਿ ਆਪ ਹਾਜ਼ਰ ਹੋ ਕੇ ਅਕਾਲ ਤਖਤ ਤੇ ਸਿੰਘ ਸਾਹਿਬਾਨਾਂ ਦੇ ਸਾਹਮਣੇ ਆ ਕੇ ਜਵਾਬ ਦੇ। ਹੁਣ ਵੇਖਣਾ ਇਹ ਹੈ ਕਿ ਸੁਖਬੀਰ ਬਾਦਲ ਜਾਂਦੇ ਆ ਕਿ ਨਹੀਂ ਜਾਂਦੇ, ਕੀ ਸੁਖਬੀਰ ਬਾਦਲ ਸਾਹਿਬ ਅਕਾਲ ਤਖਤ ਦੀ ਮੰਨਦੇ ਆ ਕਿ ਨਹੀਂ ਮੰਨਦੇ, ਵੇਖਣਾ ਇਹ ਹੈ। ਪਰ ਇੱਥੇ ਕੁਝ ਸਵਾਲ ਵੀ ਉੱਠਣੇ ਸ਼ੁਰੂ ਹੋ ਗਏ ਆ। ਸੋਸ਼ਲ ਮੀਡੀਆ ਵੇਖੋ, ਕੁਝ ਲੋਕਾਂ ਨੇ ਇਹ ਕਹਿਣਾ ਸ਼ੁਰੂ ਕਰ ਦਿੱਤਾ ਹੈ ਕਿ ਕੁਝ ਜਿਹੜੇ ਵਿਅਕਤੀ ਨੇ ਉਹ ਸੁਖਬੀਰ ਬਾਦਲ ਦੇ ਅਨੁਸਾਰ ਕੰਮ ਕਰ ਰਹੇ ਨੇ ਤੇ ਉਹਨਾਂ ਦੁਆਰਾ ਹੀ ਉਹਨਾਂ ਨੂੰ ਵੱਖ-ਵੱਖ ਪਦਵੀਆਂ ਤੇ ਬਿਠਾਇਆ ਜਾਂਦਾ ਹੈ। ਤਾਂ ਉਹੀ ਵਿਅਕਤੀ ਅੱਜ ਮਤਲਬ ਕਿ ਇਸ ਤਰੀਕੇ ਨਾਲ ਬੜਾ ਕੁਝ ਚੱਲੇਗਾ ਜਿਹਦੇ ਨਾਲ ਸੁਖਬੀਰ ਬਾਦਲ ਹੋਰਾਂ ਨੂੰ ਉੱਪਰ ਚੁੱਕਣ ਦੀ ਕੋਸ਼ਿਸ਼ ਕੀਤੀ ਜਾਵੇ। ਐਦਾਂ ਦੇ ਸਵਾਲ ਉੱਠਣੇ ਸ਼ੁਰੂ ਹੋ ਚੁੱਕੇ ਆ ਸੋਸ਼ਲ ਮੀਡੀਆ ਤੇ ਔਰ ਕੁਝ ਵਿਰੋਧੀਆਂ ਵੱਲੋਂ। ਪਰ ਸੁਖਬੀਰ ਬਾਦਲ ਹੁਣ ਅਕਾਲ ਤਖਤ ਤੇ ਪੇਸ਼ ਹੋਣਗੇ ਕਿ ਨਹੀਂ ਹੋਣਗੇ, ਸਵਾਲ ਇਹ ਹੈ। ਤੇ ਕੀ ਅਕਾਲ ਤਖਤ ਸਾਹਿਬ ਉਸ ਤਰ੍ਹਾਂ ਦੀ ਸਜ਼ਾ ਲਾਏਗਾ? ਮੰਨ ਲਓ ਸੁਖਬੀਰ ਬਾਦਲ ਗਲਤ ਪਾਏ ਜਾਣ, ਸਿੱਖੀ ਮਰਿਆਦਾਵਾਂ ਦੀ ਉਲੰਘਣਾ ਸਾਬਤ ਹੋ ਜਾਵੇ ਉਹਨਾਂ ਦੁਆਰਾ, ਤਾਂ ਫਿਰ ਕੀ ਜਿਸ ਤਰੀਕੇ ਦੇ ਨਾਲ ਇੱਕ ਟਾਈਮ ਦੇ ਉੱਪਰ ਅਕਾਲ ਤਖਤ ਨੇ ਕੋੜੇ ਮਾਰਨ ਤੱਕ ਦੀ ਸਜ਼ਾ ਵੀ ਰਾਜ ਕਰਨ ਵਾਲਿਆਂ ਨੂੰ ਦਿੱਤੀ ਹੋਈ ਹੈ, ਮੌਜੂਦਾ ਰਾਜਿਆਂ ਨੂੰ, ਕੀ ਉਸੇ ਤਰ੍ਹਾਂ ਜਿਹੜੇ ਮੌਜੂਦਾ ਅਕਾਲ ਤਖਤ ਸਾਹਿਬ ਨੇ ਉਹ ਸਜ਼ਾ ਦੇਣਗੇ ਕਿ ਜਾਂ ਫਿਰ ਜਿਹੜੀ ਭਾਂਡੇ ਮਾਂਜਣ ਦੀ ਸੇਵਾ ਹੁੰਦੀ ਹੈ, ਭਾਂਡੇ ਮਾਂਜਣਾ, ਜੋੜੇ ਝਾੜਨਾ ਤਾਂ ਸੇਵਾ ਹੁੰਦੀ ਹੈ, ਇਹ ਸਜ਼ਾ ਨਹੀਂ ਹੁੰਦੀ। ਕੀ ਸੇਵਾ ਲਾਉਣਗੇ ਜਾਂ ਸੱਚਮੁੱਚ ਸਜ਼ਾ ਲਾਉਣਗੇ? ਇਹ ਸਵਾਲ ਆਉਣ ਵਾਲੇ ਵਕਤ ਨੇ ਦੱਸਣਾ, ਜਵਾਬ ਦੇਣਾ ਹੈ। ਸੋ ਇਹਨਾਂ ਦੋਨਾਂ ਖਬਰਾਂ ਦੀ ਅੱਜ ਵੱਡੀ ਚਰਚਾ ਜਿਹੜੀਆਂ ਆਪਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ।